ਅਸੀਂ ਪਿੰਡ ਰਾਦਲਕੇ ਝੁੱਗੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ, ਜਿੱਥੋਂ ਦੇ ਲਗਾਤਾਰ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ ਤੋਂ ਇੱਕ ਲਗਾਤਾਰ ਮਹੀਨਾ ਹੋ ਗਿਆ ਲੰਗਰ ਦੀ ਸੇਵਾ ਕਰਦੇ। ਅਸੀਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ 27-28 ਦਿਨ ਤੋਂ ਲਗਾਤਾਰ ਇਹ ਜੋ ਹੜ੍ਹ ਪੀੜਤਾਂ ਵਾਸਤੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ, ਦਲ ਪੰਥ ਬਾਬਾ ਵੀਰ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ ਵੱਲੋਂ ਨਿਰੰਤਰ ਸੰਗਤਾਂ ਵਾਸਤੇ ਜਿਹੜੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਸੋ ਦਲ ਪੰਥ ਵੱਲੋਂ, ਬਾਬਾ ਜੀ ਵੱਲੋਂ ਲਗਾਤਾਰ ਹੀ ਸੰਗਤਾਂ ਦੇ ਨਾਲ ਸਹਿਯੋਗ ਕੀਤਾ ਜਾ ਰਿਹਾ ਹੈ। ਜੋ ਵੀ ਕੋਈ ਸੰਗਤ ਮੰਗ ਕਰਦੀ ਹੈ, ਮਹਾਂਪੁਰਸ਼ਾਂ ਵੱਲੋਂ ਉਸੇ ਵੇਲੇ ਉਹ ਚੀਜ਼ ਮੁਹੱਈਆ ਕਰਾਈ ਜਾਂਦੀ ਹੈ ਜੀ।
ਤੇ ਇੱਕ ਬਾਬਾ ਜੀ, ਤੁਸੀਂ ਬੰਨ੍ਹ ਦਾ ਜਿਹੜਾ ਰੈਂਪ ਬੰਨ੍ਹਣ ਡੱਠੇ, ਉੱਥੇ ਸੇਵਾ ਚੱਲਣ ਡਈ ਆ?
ਬਿਲਕੁਲ ਜੀ, ਉੱਥੇ ਸੇਵਾ ਨਿਰੰਤਰ 27-28 ਦਿਨ ਤੋਂ ਲਗਾਤਾਰ ਹੀ ਉੱਥੇ ਸੰਗਤਾਂ ਲੱਗੀਆਂ ਹੋਈਆਂ। ਹਾਂਜੀ। ਮਹਾਂਪੁਰਸ਼ ਵੀ ਉੱਥੇ ਰੋਜ਼ ਹੀ ਹਾਜ਼ਰੀ ਭਰਦੇ ਤੇ ਬਾਬਾ ਕੁਲਦੀਪ ਸਿੰਘ ਜੀ ਉਹਨਾਂ ਨੇ ਮਾਇਆ ਦੇ ਨਾਲ, ਡੀਜ਼ਲ ਦੇ ਨਾਲ ਉੱਥੇ ਸੇਵਾ ਕੀਤੀ ਹੈ ਤੇ ਨਿਰੰਤਰ ਰੋਜ਼ ਜਿਹੜਾ ਹਰ ਰੋਜ਼ ਹੀ ਉਹ ਲੰਗਰ ਉੱਥੇ ਮਹਾਂਪੁਰਸ਼ਾਂ ਵੱਲੋਂ ਬੰਨ੍ਹ ਦੇ ਉੱਪਰ ਪਹੁੰਚਦਾ ਹੈ ਜੀ।
ਹਾਂਜੀ ਬਾਬਾ ਜੀ।
ਇੰਨਾ ਕਰ ਨਾ ਮੈਨੂੰ ਯਾਰ। ਬੋਲ।
ਚੜ੍ਹਦੀ ਕਲਾ ਝਾੜ ਸਾਹਿਬ ਵੱਲੋਂ ਬਾਬਾ ਹਰਨਾਮ ਸਿੰਘ, ਬਾਬਾ ਆਦਮ ਸਿੰਘ, ਬਾਬਾ ਸਵਾਰ ਸਿੰਘ, ਬਾਬਾ ਪ੍ਰਗਟ ਸਿੰਘ, ਬਾਬਾ ਨਿਰਮਲ ਸਿੰਘ, ਬਾਬਾ ਤਾਰਾ ਸਿੰਘ ਵੱਲੋਂ ਸੇਵਾ ਅਸੀਂ ਆਣ ਕੇ ਕਰਦੇ ਝਾੜ ਸਿੰਘ। ਰੋਜ਼ ਦਿਹਾੜੀ ਗੱਫਿਆਂ ਦੀ ਸੇਵਾ ਝਾੜ ਸਿੰਘ, ਗੁਲਜ਼ਾਰ ਸਿੰਘ, ਸਾਰੀ ਫੌਜ ਡੇਰੇ ਦੀ। ਹਾਂ ਹਾਂਜੀ, ਹਾਂਜੀ, ਹਾਂਜੀ।
ਵੈਸੇ ਬਾਬੇ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ, ਕਿਉਂਕਿ ਜਿਹੜੀਆਂ ਬੀਬੀਆਂ, ਭੈਣਾਂ, ਮਾਤਾਵਾਂ ਲੋਹ ਲੰਗਰਾਂ ਦੀ ਸੇਵਾ ਝਾੜ ਸਾਹਿਬ ਕਰਦੇ, ਉਹਨਾਂ ਦਾ ਜੀਵਨ ਸਫਲ ਹੋਵੇ। ਇਹ ਜਿੰਨੇ ਵੀ ਇੱਥੇ ਲਾਗੇ ਦੇ ਪਿੰਡ ਆਏ, ਬਹੁਤ ਜ਼ਿਆਦਾ ਹੀ ਸਹਿਯੋਗ ਦੇਣ ਡੱਠੇ, ਕਿਉਂਕਿ ਲਗਾਤਾਰ ਇੱਕ ਮਹੀਨਾ ਹੋ ਗਿਆ ਹੈ ਸੇਵਾ ਚੱਲਦਿਆਂ ਨੂੰ। ਕੋਈ ਤੋੜੇ ਲਈ ਆਉਂਦਾ ਹੈ, ਕੋਈ ਟਰਾਲੇ ਕੁਝ ਲਈ ਆਉਂਦਾ, ਕੋਈ ਚੋਕਰ ਲੈਂਦਾ, ਜਿੰਨੀ ਵੀ ਕਿਸੇ ਦੀ ਸੇਵਾ ਇੱਥੇ ਪਹੁੰਚਦੀ। ਨੌਜਵਾਨ ਪੀੜ੍ਹੀ ਇੱਥੇ ਵੀ ਸੇਵਾ ਕਰੀਏ, ਬੀਬੀਆਂ, ਭੈਣਾਂ, ਮਾਤਾਵਾਂ, ਉਹਨਾਂ ਦੀ ਜੀਵਨ ਸਫਲ ਹੋਵੇ। ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਪੜਾਅ ਤੋਂ ਜਿਹੜੀ ਸੰਗਤ ਆਈ ਏ, 24 ਘੰਟੇ ਉੱਥੇ ਲੰਗਰ ਚੱਲਦਾ। ਬਾਬੇ ਜੀ ਦੀ ਗੱਡੀ ਤੇ ਹਰ ਰੋਜ਼ ਲੰਗਰ ਲੈ ਕੇ ਆਉਂਦੇ। ਬਾਬੇ ਜੀ ਦਾ ਅਸੀਂ ਬਹੁਤ ਬਹੁਤ ਹੀ ਲੱਖ ਲੱਖ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।